ਅੱਜ ਤੁਸੀਂ ਦੇਖੋਗੇ ਸਭ ਤੋਂ ਸਸਤਾ ਮਕਾਨ ਤੇ ਰੇਟ ਵੀ ਬਹੁਤ ਘੱਟ ਹੈ। ਤੁਹਾਨੂੰ ਰੇਟ ਵੀ ਪਸੰਦ ਆਊਗਾ ਤੇ ਮਕਾਨ ਵੀ ਤੁਹਾਨੂੰ ਪਸੰਦ ਆਊਗਾ। ਰੇਟ ਆ ਸਿਰਫ 5.5 ਲੱਖ ਰੁਪਈਆ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 6 ਮਰਲੇ ਆਪਾਂ ਨੂੰ ਜਗ੍ਹਾ ਮਿਲ ਜੂਗੀ। ਤੇ ਫਰੰਟ ਤੋਂ ਤੁਸੀਂ ਦੇਖ ਲਿਆ ਹੋਊਗਾ ਕਿਹੋ ਜਿਹਾ ਲੱਗਦਾ, ਮੇਨ ਗੇਟ ਵਧੀਆ ਲੱਗਿਆ ਹੋਇਆ। ਜਦੋਂ ਆਪਾਂ ਅੰਦਰ ਜਾਵਾਂਗੇ, ਇੱਕ ਆਪਾਂ ਨੂੰ ਨਿੱਕਾ ਜਿਹਾ ਦਰਵਾਜ਼ਾ ਮਿਲ ਜੂਗਾ ਤੇ ਦਰਵਾਜ਼ੇ ਦੇ ਵਿੱਚ ਇੱਕ ਪਾਸੇ ਆਪਾਂ ਨੂੰ ਕਮਰਾ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਆਹ ਜਿਹੜਾ ਕਮਰਾ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ ਤੇ ਜੋੜੀਆਂ ਜੂੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ। ਉੱਪਰੋਂ ਜਿਹੜੀ ਛੱਤ ਆਪਾਂ ਨੂੰ ਮਿਲੂਗੀ ਦਰਵਾਜ਼ੇ ਦੀ ਤੇ ਕਮਰੇ ਦੀ, ਉਹ ਆਪਾਂ ਨੂੰ ਬਾਲੀ ਵਾਲੀ ਮਿਲੂਗੀ। ਤੇ ਹੁਣ ਆਪਾਂ ਅੰਦਰ ਪਹੁੰਚ ਗਏ। ਆਹ ਸਾਰਾ ਵਿਹੜਾ ਆ ਗਿਆ ਜੀ, ਕਾਫੀ ਵਧੀਆ ਵਿਹੜਾ ਹੈਗਾ ਤੇ ਸਾਰਾ ਪੱਕਾ ਹੈਗਾ ਤੇ ਬਾਥਰੂਮ ਵਗੈਰਾ ਆ ਗਿਆ ਜੀ। ਤੇ ਨਾਲ ਹੀ ਆਪਾਂ ਨੂੰ ਕਿਚਨ ਮਿਲ ਜੂਗਾ ਤੇ ਇੱਕ ਪਾਸੇ ਆਪਾਂ ਨੂੰ ਪੂਰਾ ਵੱਡਾ ਕਮਰਾ ਮਿਲ ਜੂਗਾ ਜੀ। ਆਹ ਕਿਚਨ ਆ ਗਿਆ, ਕਾਫੀ ਖੁੱਲ੍ਹਾ ਡੁੱਲਾ ਤੇ ਜਿਹੜੀਆਂ ਛੱਤਾਂ ਨੇ ਸਾਰੀਆਂ ਆਪਾਂ ਨੂੰ ਬਾਲੀਆਂ ਵਾਲੀਆਂ ਮਿਲਣਗੀਆਂ ਤੇ ਮਕਾਨ ਬਹੁਤ ਚੰਗਾ ਜੀ। ਤੇ ਸਿਰਫ ਰੰਗ ਹੋਣ ਵਾਲਾ ਜੀ, ਥੋੜ੍ਹਾ ਜਿਹਾ ਰੰਗ ਖਰਾਬ ਹੋਇਆ ਪਿਆ, ਜਦੋਂ ਰੰਗ ਹੋ ਗਿਆ ਤਾਂ ਬਹੁਤ ਚੰਗਾ ਮਕਾਨ ਬਣ ਜੂਗਾ। ਹਾਂ, ਬਾਕੀ ਪੌੜੀਆਂ ਉੱਪਰ ਜਾਣ ਵਾਸਤੇ ਆਪਾਂ ਨੂੰ ਮਿਲ ਜਾਣਗੀਆਂ, ਗਰਿੱਲ ਲੱਗੀ ਹੋਈ ਹੈ, ਉੱਪਰੋਂ ਛੱਤ ਸਾਰੀ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲ ਜੂਗੀ। ਮਕਾਨ ਠੀਕ ਹੈ ਜੀ। ਤੇ ਆਪਣੇ ਕੋਲੇ ਜਿਹੜਾ ਆਹ ਮਕਾਨ ਪਹੁੰਚੇਗਾ, ਤੁਹਾਨੂੰ ਏਰੀਆ ਕਨਫਰਮ ਕਰਵਾ ਦੇਣਾ ਜੀ। ਫਗਵਾੜੇ ਦੇ ਲਾਗੇ ਆਪਣੇ ਕੋਲੇ ਪਹੁੰਚਿਆ, ਫਗਵਾੜੇ ਤੋਂ 8 ਕਿਲੋਮੀਟਰ ਦੂਰ ਇਹਨਾਂ ਦਾ ਪਿੰਡ ਹੈ ਮਾਧੋਪੁਰ, ਉੱਥੇ ਆਹ ਮਕਾਨ ਹੈ ਜੀ। ਸਰਕਾਰੀ ਟੂਟੀ ਵੀ ਲੱਗੀ ਹੋਈ ਹੈ, ਬਾਥਰੂਮ ਵਧੀਆ ਤੇ ਰੇਟ 5.5 ਲੱਖ ਰੁਪਈਆ, 6 ਮਰਲੇ ਜਗ੍ਹਾ ਹੈ। ਤੇ ਜਿਨ੍ਹਾਂ ਦਾ ਆਹ ਮਕਾਨ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 98725 31346, ਆਹ ਮਾਲਕ ਦਾ ਨੰਬਰ ਹੈ ਜੀ। ਜਿਨ੍ਹਾਂ ਦਾ ਆਹ ਮਕਾਨ ਹੈ ਉਹਨਾਂ ਦਾ ਹੀ ਨੰਬਰ ਹੈ। ਮਾਲਕ ਇੱਥੇ ਆਏ ਹੋਏ ਨੇ ਤੇ ਉਹਨਾਂ ਨੇ ਆਪਦਾ ਜਿਹੜਾ ਮਕਾਨ ਆ ਸੇਲ ਕਰਨਾ। ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਵੀ ਸਕਦੇ ਹੋ, ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰ ਸਕਦੇ ਹੋ ਜੀ। ਨੰਬਰ ਤੁਹਾਨੂੰ ਮਿਲ ਗਿਆ ਤੇ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਜੀ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ, ਸਾਰੀ ਵੀਡੀਓ ਦੇਖਿਓ, ਵਧੀਆ ਤਰੀਕੇ ਨਾਲ ਤੁਹਾਨੂੰ ਮਕਾਨ ਬਾਰੇ ਹੋਰ ਵੀ ਪਤਾ ਲੱਗ ਜਾਊਗਾ। ਵੀਡੀਓ ਤੁਸੀਂ ਪੂਰੀ ਦੇਖਿਓ ਤੇ ਵਧੀਆ ਤਰੀਕੇ ਨਾਲ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਬਾਕੀ ਵੀਡੀਓ ਚੱਲ ਰਹੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਮਕਾਨ, ਘਰ, ਕੋਠੀ ਹੈ ਕਿਸੇ ਵੀ ਏਰੀਏ 'ਚ, ਪਿੰਡ 'ਚ, ਸ਼ਹਿਰ 'ਚ, ਕਿਤੋਂ ਵੀ ਦੇਖ ਰਹੇ ਹੋ ਤੁਸੀਂ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਵਾਰ-ਵਾਰ। ਜੇ ਤੁਸੀਂ ਐਡ ਕਰਵਾਉਣੀ ਹੈ ਤਾਂ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ 'ਚ ਆਹ ਕੁਛ ਆਪਣੇ ਕੋਲੇ ਆਪਣੇ ਨੰਬਰ ਤੇ ਭੇਜ ਦਿਓ। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਬਸ ਆਪਣੇ ਕੋਲੇ ਭੇਜੋ।
ਤੇ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ। ਜੇ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਕੋਠੀ ਮਕਾਨ ਘਰ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਆਪਾਂ ਜਲਦੀ ਤੋਂ ਜਲਦੀ ਤੁਹਾਡੇ ਖਾਤਰ ਨਵੀਂ ਤੋਂ ਨਵੀਂ ਕੋਠੀ ਮਕਾਨ ਹੋਰ ਵੀ ਲੈ ਕੇ ਪਹੁੰਚ ਜਾਵਾਂਗੇ ਜੀ।